ਤੁਸੀਂ ਦੇਖ ਰਹੇ ਹੋ Punjab Tak ਤੇ ਪੰਜਾਬ ਦੀਆਂ ਜਿਮਨੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਬੱਲੇ ਬੱਲੇ ਹੋ ਗਈ ਹੈ ਤੇ ਬਾਕੀ ਪਾਰਟੀਆਂ ਸਾਰੀਆਂ ਥੱਲੇ ਥੱਲੇ ਹੋ ਗਈਆਂ ਨੇ, ਯਾਨੀ ਕਿ ਤਿੰਨ ਸੀਟਾਂ ਆਮ ਆਦਮੀ ਪਾਰਟੀ ਦੇ ਹੱਕ 'ਚ ਗਈਆਂ ਨੇ। ਤੇ ਸਭ ਤੋਂ ਹੌਟ ਸੀਟ ਮੰਨੀ ਜਾ ਰਹੀ Gidderbaha, ਜਿਹਦੇ 'ਚ ਪੰਜਾਬ ਕਾਂਗਰਸ ਦੇ ਪ੍ਰਧਾਨ ਤੇ ਲੁਧਿਆਣਾ ਤੋਂ ਐਮਪੀ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਪਤਨੀ ਖੜੇ ਸੀਗੇ ਤੇ ਪੂਰਾ ਕੌਨਫੀਡੈਂਸ ਸੀਗਾ ਕਿ ਮੈਂ ਜਿੱਤਾਂਗੀ ਜਿੱਤਾਂਗੀ, ਪਰ ਸਾਹਮਣੇ ਆਮ ਆਦਮੀ ਪਾਰਟੀ ਨੇ ਅਕਾਲੀ ਦਲ ਦੇ ਸਾਬਕਾ ਲੀਡਰ ਡਿੰਪੀ ਢਿੱਲੋਂ ਨੂੰ ਲੈ ਆਂਦਾ ਤੇ ਡਿੰਪੀ ਢਿੱਲੋਂ ਐਤਕੀ ਵੱਡੀ ਲੀਡ ਦੇ ਨਾਲ ਜਿੱਤ ਚੁੱਕੇ ਨੇ। ਤੇ ਹੁਣ ਇਸੇ ਤੇ ਗੱਲਬਾਤ ਕਰਦੇ ਹਾਂ ਕਿ ਆਖਿਰਕਾਰ ਕਾਂਗਰਸ ਦੀ ਹਾਰ ਤੇ ਆਮ ਆਦਮੀ ਪਾਰਟੀ ਦੀ ਜਿੱਤ ਹੋਣਾ ਇੱਥੇ ਕੀ ਕੁਝ ਫੈਕਟਰ ਰਹੇ। ਮੇਰੇ ਨਾਲ ਮੇਰੇ ਸਹਿਯੋਗੀ ਅਰਸ਼ਦੀਪ ਨੇ। ਅਰਸ਼ਦੀਪ, ਕਿਵੇਂ ਦੇਖ ਰਹੇ ਹੋ amrita warring ਜਿਹੜੇ ਵੱਡੇ ਵੱਡੇ ਦਾਅਵੇ ਕਰ ਰਹੇ ਸੀਗੇ, raja warring ਵੱਡੇ ਵੱਡੇ ਦਾਅਵੇ ਕਰ ਰਹੇ ਸੀਗੇ, ਪੂਰਾ ਪਰਿਵਾਰ ਉਹਨਾਂ ਦਾ ਜਿਹੜੇ ਕਹਿ ਦਈਏ ਕਿ ਗਲੀਆਂ ਗਲੀਆਂ 'ਚ ਘੁੰਮ ਰਿਹਾ ਸੀਗਾ ਕਿ ਸਾਡੀ ਸੀਟ ਹੈ, ਅਸੀਂ ਪੂਰਾ ਹਲਕਾ ਕਾਂਗਰਸ 'ਚ ਤਬਦੀਲ ਕਰ ਰਿਹਾ, ਪਰ ਉਹ ਕਾਂਗਰਸ ਵਾਲੇ ਤਾਂ ਹੁਣ ਆਮ ਆਦਮੀ ਪਾਰਟੀ 'ਚ ਹੋ ਗਏ।
ਬਿਲਕੁਲ, ਮੈਨੂੰ ਲੱਗਦਾ ਹੈ ਇਸ ਸੀਟ ਦੀ ਗੱਲ ਕਰਾਂ ਤਾਂ ਵੋਟ ਡਿੰਪੀ ਢਿੱਲੋਂ ਦੇ ਚਿਹਰੇ ਨੂੰ ਪਈ ਹੈ ਆਮ ਆਦਮੀ ਪਾਰਟੀ ਨਾਲੋਂ।
ਹੂੰ ਜੀ ਹੂੰ
ਇੱਕ ਦੋਨੋਂ ਫੈਕਟਰ ਕੰਮ ਕੀਤੇ ਨੇ, ਡਿੰਪੀ ਢਿੱਲੋਂ ਤੇ ਦੂਜਾ ਪਾਸੇ ਉਹਨਾਂ ਦਾ ਆਮ ਆਦਮੀ ਪਾਰਟੀ ਦੇ ਨਾਲ ਹੋਣਾ।
ਹੂੰ ਜੀ
ਇਹ ਗਰਾਊਂਡ ਤੋਂ ਹੀ ਆਵਾਜ਼ ਆ ਰਹੀ ਸੀ। ਅਸੀਂ Gidderbaha ਖੁਦ ਗਏ ਆ ਤੇ ਉੱਥੇ ਲੋਕਾਂ ਨਾਲ ਗੱਲ ਕਰੀਏ ਤੇ ਜਿੰਨੇ ਲੋਕਾਂ ਨਾਲ ਗੱਲ ਕੀਤੀ ਉਹ 'ਚ ਅੱਸੀ ਪਰਸੈਂਟ ਲੋਕ ਡਿੰਪੀ ਢਿੱਲੋਂ ਦਾ ਨਾਮ ਲੈ ਰਹੇ ਸੀ।
ਹੂੰ ਹੂੰ
ਮਨਪ੍ਰੀਤ ਬਾਦਲ ਦਾ ਨਾਮ ਕਿਸੇ ਨੇ ਨਹੀਂ ਲਿਆ, ਰਾਜਾ ਵੜਿੰਗ ਦਾ ਨਾਮ ਜ਼ਰੂਰ ਲੈ ਰਹੇ ਸੀ। ਮੰਡੀਆਂ 'ਚ ਵੀ ਅਸੀਂ ਕਿਸਾਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਕਿ ਹਾਂ ਰਾਜਾ ਵੜਿੰਗ ਆਇਆ ਸੀ ਪਰ ਉਹ ਆਪਣੀ ਰੋਟੀਆਂ ਸੇਕ ਕੇ ਚਲਾ ਗਿਆ।
ਹੂੰ ਹਾਂ
ਇਹ ਲੋਕਾਂ ਦੇ ਮਨ 'ਚ ਪਰਸੈਪਸ਼ਨ ਸੀ।
ਜੀ
ਸੋ ਪ੍ਰਚਾਰ ਡਿੰਪੀ ਢਿੱਲੋਂ, ਆਮ ਆਦਮੀ ਪਾਰਟੀ ਨੇ ਖੂਬ ਪ੍ਰਚਾਰ ਕੀਤਾ ਤੇ ਉਸ ਪ੍ਰਚਾਰ ਦਾ ਮੁਕਾਬਲਾ ਵੜਿੰਗ ਪਰਿਵਾਰ ਨੇ ਵੀ ਪੂਰਾ ਕੀਤਾ।
ਹੂੰ
ਤੁਸੀਂ ਦੇਖੋ ਸੋਸ਼ਲ ਮੀਡੀਆ ਤੇ ਉਹਨਾਂ ਦੇ ਪੇਜ ਕਿਵੇਂ ਅਪਡੇਟ ਹੁੰਦੇ ਨੇ, ਹਰ ਚੀਜ਼ ਲਾਈਵ ਹੁੰਦੀ ਹੈ, ਛੋਟੀਆਂ-ਛੋਟੀਆਂ ਰੀਲਸ, ਵੀਡੀਓਜ਼, ਇਹ ਬਹੁਤ ਅਸਰ ਪਾਉਂਦੀਆਂ ਨੇ।
ਹੂੰ ਬਿਲਕੁਲ ਬਿਲਕੁਲ ਹੂੰ
ਪਰ ਮੈਨੂੰ ਲੱਗਦਾ ਕਿ ਡਿੰਪੀ ਢਿੱਲੋਂ ਇੱਥੇ ਜਿੱਤੇ ਨੇ ਕਿਉਂਕਿ ਰਾਜਾ ਵੜਿੰਗ ਖਿਲਾਫ ਵੀ ਐਂਟੀ ਇਨਕੰਬੈਂਸੀ, ਮਨਪ੍ਰੀਤ ਬਾਦਲ ਖਿਲਾਫ ਵੀ ਐਂਟੀ ਇਨਕੰਬੈਂਸੀ।
ਹੂੰ ਬਿਲਕੁਲ ਹੂੰ
ਇੱਥੇ ਮੈਂ ਪਾਰਟੀ ਦੀ ਗੱਲ ਨਹੀਂ ਕਰਾਂਗੀ ਮਨਪ੍ਰੀਤ ਬਾਦਲ ਦੀ, ਇੱਥੇ ਮੈਂ ਗੱਲ ਕਰਾਂਗੀ ਮਨਪ੍ਰੀਤ ਬਾਦਲ ਦੀ ਖੁਦ ਦੀ ਇੱਕ ਜਿਹੜੀ ਪਰਸਨੈਲਿਟੀ ਹੈ ਕਿ ਲੋਕਾਂ ਦੇ ਮਨ ਚ ਆਏ ਕਿ ਇਹਨਾਂ ਦੋਨਾਂ ਨੂੰ ਤਾਂ ਅਸੀਂ ਮੌਕਾ ਦੇ ਕੇ ਦੇਖ ਚੁੱਕੇ ਹਾਂ, ਮਨਪ੍ਰੀਤ ਬਾਦਲ ਨੂੰ ਵੀ ਦੇਖ ਲਿਆ, ਰਾਜਾ ਵੜਿੰਗ ਨੂੰ ਵੀ ਦੇਖ ਲਿਆ, ਤਾਂ ਹੁਣ ਅਗਰ ਡਿੰਪੀ ਢਿੱਲੋਂ ਭਾਵੇਂ ਇਹਦੀ ਪਾਰਟੀ ਜਿੱਤੀ ਹੈ ਪਰ ਡਿੰਪੀ ਢਿੱਲੋਂ ਇੱਕ ਪਰਸਨੈਲਿਟੀ ਦੇ ਤੌਰ ਤੇ ਆਪ ਇਹ ਸ਼ਖਸੀਅਤ ਜਿੱਤੀ ਨਹੀਂ ਹੈ।
ਹੂੰ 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 ਦੇਖ ਲਿਆ, ਬਿਲਕੁਲ। ਹੂੰ ਹੂੰ
ਇੱਕ ਉਹਨਾਂ ਦਾ ਬਾਹਰੀ ਉਮੀਦਵਾਰ ਤੇ ਇੱਕ Gidderbaha ਦਾ ਆਪਣਾ ਉਮੀਦਵਾਰ, ਇਹ ਵੀ ਚੀਜ਼ ਕਿਤੇ ਨਾ ਕਿਤੇ ਰਹੀ ਹੈ ਤੇ ਲੋਕਾਂ ਨੂੰ ਲੱਗਦਾ ਕਿ ਬਈ ਇਹਨੇ ਤਾਂ ਬਹੁਤ ਕੰਮ ਕੀਤਾ।
ਹਾਂ, Gidderbaha ਦਾ ਰਹਿਣ ਵਾਲਾ, ਬਿਲਕੁਲ। ਹੂੰ ਹੂੰ
ਨਾਲੇ ਇੱਕ ਸਿੰਪਥੀ ਫੈਕਟਰ ਵੀ ਰਿਹਾ ਕਿ ਜਦੋਂ ਡਿੰਪੀ ਢਿੱਲੋਂ ਆਮ ਆਦਮੀ ਪਾਰਟੀ ਚ ਆਏ ਤੇ ਉਹਨਾਂ ਨੇ ਜਿਸ ਤਰ੍ਹਾਂ ਇਮੋਸ਼ਨਲ ਹੋ ਕੇ ਗੱਲਾਂ ਕਹੀਆਂ, ਭਾਵੇਂ ਸੁਖਬੀਰ ਬਾਦਲ ਨਾਲ ਉਹਨਾਂ ਨੇ ਹਮਦਰਦੀ ਜਤਾ ਕੇ ਕਿ ਬਈ ਇਹ ਲੀਡਰ ਹਮੇਸ਼ਾ ਮੇਰੇ ਨਾਲ ਰਿਹਾ, ਪਰ ਮੈਨੂੰ ਇੱਕ ਧੋਖਾ ਜਿਹਾ ਮਹਿਸੂਸ ਹੋਇਆ, ਮੈਨੂੰ ਲੱਗਾ ਕਿ ਮਨਪ੍ਰੀਤ ਬਾਦਲ ਨੂੰ ਕਿਤੇ ਪਾਰਟੀ 'ਚ ਸ਼ਾਮਲ ਕਰਕੇ ਟਿਕਟ ਨਾ ਦੇ ਦਿੱਤੀ ਜਾਏ।
ਹੂੰ ਹੂੰ ਜੀ ਹੂੰ ਇੱਥੇ ਆਪਾਂ ਮਤਲਬ ਮੈਂ ਰੋਕਣਾ ਚਾਹੂੰਗਾ ਕਿ ਇੱਥੇ ਸਿੰਪਥੀ ਵੋਟ ਵੀ ਕਾਫੀ ਅਸਰ ਕੀਤੀ ਹੈ ਇੱਥੇ ਡਿੰਪੀ ਢਿੱਲੋਂ ਦੇ ਨਾਲ, ਕਿ ਉਹ ਪਹਿਲਾਂ ਵੀ ਦੋ ਵਾਰੀ ਹਾਰੇ ਹੋਏ ਨੇ ਤੇ ਐਤਕੀ ਫਿਰ ਰਾਜਾ ਵੜਿੰਗ ਤੋਂ ਤਿੰਨ ਵਾਰੀ ਜਿੱਤਦੇ ਆ ਰਹੇ ਨੇ ਤੇ ਉਧਰੋਂ ਮਨਪ੍ਰੀਤ ਬਾਦਲ ਆ ਗਏ, ਤੇ ਉਹਨਾਂ ਦੋਵਾਂ ਦੇ ਵਿੱਚੋਂ ਲੋਕਾਂ ਨੂੰ ਇਹੀ ਲੱਗਿਆ ਕਿ ਦੋਨਾਂ ਨੂੰ ਤਾਂ ਵਰਤ ਲਿਆ ਤੇ ਇੱਕ ਇੱਕ ਇਹਨਾਂ ਨੂੰ ਦੇਖ ਲੈਣੇ ਕਿ ਪਹਿਲੀ ਵਾਰ ਤਾਂ ਹਾਰਦੇ ਆਏ ਨੇ ਕਾਫੀ ਵਾਰੀ।
ਇਮੋਸ਼ਨਲ ਗੱਲਾਂ ਕੋਈ ਕੰਮ ਕੀਤੀਆਂ। ਹੂੰ ਬਿਲਕੁਲ। ਹੂੰ ਹੂੰ ਬਿਲਕੁਲ। ਹੂੰ
ਤੇ ਉਸ ਤੋਂ ਬਾਅਦ ਰਹੀ ਗੱਲ ਜੇ ਕਾਂਗਰਸ ਦੇ ਹਾਰਨ ਦੀ, ਕਾਂਗਰਸ ਦਾ ਪ੍ਰਚਾਰ ਜਿਵੇਂ ਤੁਸੀਂ ਕਿਹਾ ਬਹੁਤ ਅਗਰੈਸਿਵਲੀ ਸੀਗਾ, ਤੁਹਾਨੂੰ ਲੱਗਦਾ ਕਿ ਇੱਕ ਜ਼ਿਆਦਾ ਅਗਰੈਸਿਵ ਵੀ ਹੋ ਜਾਣਾ ਕਿਤੇ ਨਾ ਕਿਤੇ ਆਪਣੇ ਤੇ ਭਾਰੀ ਪੈ ਜਾਂਦਾ।
ਹੂੰ ਹੂੰ ਬਿਲਕੁਲ, ਮਤਲਬ ਕਾਂਗਰਸ ਨੂੰ ਜਾਂ ਵੜਿੰਗ ਪਰਿਵਾਰ ਨੂੰ ਮੈਂ ਖਾਸ ਤੌਰ ਤੇ ਕਹਾਂ, ਇਹ ਸੀਟ ਜਿੱਤੀ ਹੋਈ ਲੱਗ ਰਹੀ ਸੀ।
ਹੂੰ ਹੂੰ
ਉਹਨਾਂ ਦੇ ਮਤਲਬ ਬਾਡੀ ਲੈਂਗੁਏਜ ਤੋਂ ਇੰਜ ਨਹੀਂ ਲੱਗ ਰਿਹਾ ਸੀ ਕਿ ਉਹਨਾਂ ਨੂੰ ਥੋੜਾ ਜਿਹਾ ਵੀ ਡਰ ਹੈ ਕਿ ਅਸੀਂ ਇਹ ਸੀਟ ਹਾਰ ਜਾਵਾਂਗੇ।
ਜੀ।
ਉਹਨਾਂ ਨੂੰ ਲੱਗ ਰਿਹਾ ਸੀ ਅਸੀਂ ਇਹ ਸੀਟ ਜਿੱਤ ਰਹੇ ਹਾਂ।
ਹੂੰ ਹੂੰ
ਮੁਕਾਬਲਾ ਬਿਲਕੁਲ ਉਹ ਆਮ ਆਦਮੀ ਪਾਰਟੀ ਨੂੰ ਮੰਨ ਰਹੇ ਸੀ, ਪਰ ਉਹਨਾਂ ਨੂੰ ਲੱਗਦਾ ਸੀ ਕਿ ਸਾਡਾ ਆਖਰੀ ਦਿਨਾਂ 'ਚ ਜੋ ਪ੍ਰਚਾਰ ਰਿਹਾ ਹੈ, ਚਰਨਜੀਤ ਸਿੰਘ ਚੰਨੀ ਦਾ ਆਉਣਾ, ਬਲਕੌਰ ਸਿੰਘ ਦਾ ਆਉਣਾ, ਉਹ ਸਾਡੇ ਹੱਕ ਦੇ ਵਿੱਚ ਭੁਗਤੇਗਾ।
ਹੂੰ ਹੂੰ ਹੂੰ
ਪਰ ਉਹੀ ਮੈਂ ਫਿਰ ਇੱਥੇ ਉਹੀ ਸਟ੍ਰੈਸ ਕਰਾਂਗੀ ਕਿ ਡਿੰਪੀ ਢਿੱਲੋਂ ਇੱਥੇ ਜਿੱਤੇ ਨੇ, ਨਾਲ ਉਹਨਾਂ ਦੇ ਆਮ ਆਦਮੀ ਪਾਰਟੀ ਵੀ ਜੁੜੀ।
ਹੂੰ ਹੂੰ
ਤੁਸੀਂ ਜਿਵੇਂ ਕਿਹਾ ਕਿ ਇਮੋਸ਼ਨਲ ਵੋਟ ਦੋ ਵਾਰ ਉਹ ਹਾਰੇ, ਥੋੜਾ ਮਾਰਜਨ ਰਿਹਾ ਉਹ ਹਾਰ ਦਾ ਵੀ।
ਜੀ। ਹੂੰ
ਤੇ ਤੀਜੀ ਗੱਲ ਕਿ ਜਦੋਂ ਉਹਨਾਂ ਨੇ ਪਾਰਟੀ ਬਦਲੀ, ਉਹਨਾਂ ਨੂੰ ਬਹੁਤ ਜ਼ਿਆਦਾ ਦਲ ਬਦਲੂ ਇਸ ਕਰਕੇ ਟੈਗ ਨਹੀਂ ਦਿੱਤਾ ਗਿਆ, ਲੋਕਾਂ ਨੂੰ ਲੱਗਾ ਕਿ ਬਈ ਇਹ ਪਾਰਟੀ ਤੋਂ ਨਿਰਾਸ਼ ਹੋ ਕੇ ਕੰਮ ਕਰਨਾ ਚਾਹੁੰਦਾ, ਪਰ ਸ਼ਾਇਦ ਸੁਖਬੀਰ ਬਾਦਲ ਇੰਨਾ ਧੋਖਾ ਕਰ ਰਿਹਾ ਹੈਗਾ, ਸੁਖਬੀਰ ਬਾਦਲ ਦਾ ਲਾਇਲਿਸਟ ਰਿਹਾ ਹੈਗਾ, ਪਰ ਕਿਸੇ ਹੋਰ ਨੂੰ ਨਾ ਜਿਤਾ ਦਿੱਤਾ ਜਾਏ।
ਹੂੰ ਹੂੰ ਬਿਲਕੁਲ। ਹੂੰ ਹੂੰ
ਤੇ ਜਿਵੇਂ ਉਹ ਜਜ਼ਬਾਤ ਉਹ ਕੰਮ ਕੀਤੇ, ਅਕਾਲੀ ਦਲ ਦੇ ਵਰਕਰ ਵੀ ਡਿੰਪੀ ਢਿੱਲੋਂ ਦੇ ਨਾਲ ਜੁੜੇ, ਆਮ ਆਦਮੀ ਪਾਰਟੀ ਦੇ ਵਰਕਰ, ਅਕਾਲੀ ਦਲ ਦੇ ਵਰਕਰ ਇਹਨਾਂ ਜੁੜੇ ਤੇ ਡਿੰਪੀ ਢਿੱਲੋਂ ਨੂੰ ਫਾਇਦਾ ਰਿਹਾ।
ਹੂੰ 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 ਮਤਲਬ ਇੱਥੇ ਕਹਿ ਸਕਦੇ ਕਿ ਅਕਾਲੀ ਦਲ ਦੀ ਜਿਹੜੀ ਵੋਟ ਸੀਗੀ ਉਹ ਡਿੰਪੀ ਢਿੱਲੋਂ ਦੇ ਹੱਕ 'ਚ ਇੱਥੇ ਇਸ ਹਲਕੇ 'ਚ ਜ਼ਰੂਰ ਭੁਗਤੀ ਹੈ,
ਬਿਲਕੁਲ, ਹਾਂ, ਇੱਥੇ ਮਤਲਬ ਲੱਗ ਰਿਹਾ ਜੋ ਅਸੀਂ ਮੋਟਾ ਮੋਟਾ।
ਲੱਗ ਰਿਹਾ ਬਿਲਕੁਲ। ਤੇ ਉਧਰ ਹੀ ਇੱਥੇ ਇੱਕ ਹੋਰ ਵੱਡਾ ਚਿਹਰਾ ਸੀਗਾ ਮਨਪ੍ਰੀਤ ਸਿੰਘ ਬਾਦਲ, ਜੋ ਕਈ ਵਾਰੀ ਮੰਤਰੀ ਰਹਿ ਚੁੱਕੇ ਨੇ, ਫਾਈਨਾਂਸ ਮੰਤਰੀ ਰਹਿ ਚੁੱਕੇ ਨੇ।
ਹੂੰ
ਸਿਰਫ ਖਜ਼ਾਨਾ ਖਾਲੀ, ਖਜ਼ਾਨਾ ਖਾਲੀ, ਪਰ ਇਹਨਾਂ ਦਾ ਐਤਕੀ ਵੋਟਾਂ ਵਾਲਾ ਖਜ਼ਾਨਾ ਖਾਲੀ ਕਰਤਾ ਫਿਰ।
ਬਿਲਕੁਲ, ਮੈਨੂੰ ਲੱਗਦਾ ਉਹ ਭਾਂਪ ਗਏ ਸੀ, ਉਹਨਾਂ ਨੂੰ ਪਹਿਲਾਂ ਤੋਂ ਹੀ ਉਹ ਫੀਲਿੰਗ ਆ ਗਈ ਸੀ ਕਿ ਮੈਂ ਇੱਥੇ ਮੁਕਾਬਲੇ 'ਚ ਨਹੀਂ ਆ।
ਹੂੰ ਹੂੰ
ਪਰ ਕੌਣ ਕੈਮਰੇ ਤੇ ਕਹਿੰਦਾ ਹੈ ਕਿ ਬਈ ਮੈਂ ਹਾਰ ਰਿਹਾ, ਮੈਂ ਰੇਸ 'ਚ ਹਾਰਨ ਲਈ ਆ?
ਹੂੰ ਹੂੰ
ਇਹ ਕੋਈ ਨਹੀਂ ਕਹਿੰਦਾ।
ਹੂੰ ਬਿਲਕੁਲ।
ਪਰ ਉਹ ਵੋਟ ਸ਼ੇਅਰ ਵਧਾਉਣ ਲਈ ਸ਼ਾਇਦ ਲੜ ਰਹੇ ਸੀ। ਮੈਂ ਬੀਜੇਪੀ ਦੇ ਉਮੀਦਵਾਰਾਂ ਦਾ ਮੁਕਾਬਲੇ 'ਚ ਆਉਣਾ, ਬਸ ਇਹ ਤਸੱਲੀ ਦੇਣ ਲਈ ਕਿ ਸਾਡਾ ਵੋਟ ਸ਼ੇਅਰ ਵਧੀਆ।
ਹੂੰ ਹੂੰ ਵੋਟ ਸ਼ੇਅਰ ਵੱਧ ਗਿਆ।
ਤੇ ਉਹ ਮਨਪ੍ਰੀਤ ਬਾਦਲ ਵਾਰ-ਵਾਰ ਇਸ ਚੀਜ਼ ਤੇ ਸਟ੍ਰੈਸ ਕਰ ਰਹੇ ਸੀ।
ਹੂੰ
ਭਾਵੇਂ ਮਨਪ੍ਰੀਤ ਬਾਦਲ ਕਹਿਣ ਕਿ ਕਿਸਾਨਾਂ ਦਾ ਕੋਈ ਵਿਰੋਧ ਨਹੀਂ, ਪੰਜਾਬ ਦੇ ਲੋਕ ਖੁੱਲੀਆਂ ਬਾਹਾਂ ਨਾਲ ਬੀਜੇਪੀ ਦਾ ਸਵਾਗਤ ਕਰ ਰਹੇ ਨੇ, ਮੋਦੀ ਜੀ ਤੇ ਵਿਸ਼ਵਾਸ ਕਰ ਰਹੇ ਨੇ, ਉਹ ਜੇ ਗੱਲਾਂ ਨਹੀਂ ਨੇ, ਕੀ ਪਤਾ ਦੋ ਹਜ਼ਾਰ ਸਤਾਈ ਤੱਕ ਬੀਜੇਪੀ ਆਪਣੇ ਆਪ ਨੂੰ ਸਾਬਤ ਕਰੇ।
ਹੂੰ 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 ਜੀ। ਹੂੰ
ਪਰ ਇਹਨਾਂ ਗੱਲਾਂ ਨੂੰ ਬੀਜੇਪੀ ਨੂੰ ਮੰਨਣਾ ਚਾਹੀਦਾ, ਸ਼ਾਇਦ ਮੰਨਦੇ ਵੀ ਹੋਣਗੇ, ਕੈਮਰੇ ਅੱਗੇ ਕੌਣ ਸੱਚ ਬੋਲਦਾ, ਕਿਹੜਾ ਲੀਡਰ ਸੱਚ ਬੋਲਦਾ।
ਹੂੰ ਹੂੰ ਹੂੰ
ਤੇ ਮਨਪ੍ਰੀਤ ਬਾਦਲ ਨੂੰ ਇਹਨਾਂ ਚੀਜ਼ਾਂ ਦਾ ਨੁਕਸਾਨ ਹੋਇਆ।
ਹੂੰ
ਤੇ ਜਿਵੇਂ ਅਕਾਲੀ ਦਲ ਦੀ ਟਿਕਟ ਤੋਂ ਪਹਿਲਾਂ ਚੋਣ ਲੜਨਾ, ਫਿਰ ਬੀਜੇਪੀ ਚ ਆਉਣਾ, ਮਨਪ੍ਰੀਤ ਬਾਦਲ ਨੂੰ ਲੈ ਕੇ ਤੁਸੀਂ ਸੋਸ਼ਲ ਮੀਡੀਆ ਤੇ ਵੀ ਕਮੈਂਟ ਦੇਖੋ ਜਾਂ ਮੈਂ ਆਮ ਲੋਕਾਂ 'ਚ ਵੀ ਇੰਨੀ ਅਵੇਅਰਨੈਸ ਦੇਖ ਰਹੀ ਸੀ, ਲੋਕ ਕਹਿੰਦੇ ਕਿ ਬਈ ਇਹਦਾ ਕੀ ਭਰੋਸਾ, ਅਕਾਲੀ ਦਲ ਵੀ ਇਹਨੇ ਛੱਡ ਦਿੱਤੀ, ਇਹਨੇ ਆਪਣੀ ਵੀ ਪਾਰਟੀ ਬਣਾਈ ਉਹ ਵੀ ਛੱਡ ਦਿੱਤੀ, ਉਹਦਾ ਵੀ ਕੁਝ ਨਹੀਂ ਰਿਹਾ।
ਜੀ। ਬਿਲਕੁਲ। ਅਸਲ ਦਲ ਬਦਲੂ ਦਾ ਟੈਗ ਤਾਂ ਇਹਨਾਂ ਤੇ ਹੈ।
ਕਾਂਗਰਸ 'ਚ ਇੰਨਾ ਤੇ ਰਿਹਾ ਕਿ ਕਾਂਗਰਸ ਵੀ ਛੱਡ ਦਿੱਤੀ।
ਹੂੰ ਹੂੰ
ਤੇ ਇਹ ਤਮਾਮ ਚੀਜ਼ਾਂ ਰਹੀਆਂ ਜਿਹਦਾ ਨੁਕਸਾਨ ਮਨਪ੍ਰੀਤ ਬਾਦਲ ਨੂੰ ਹੋਇਆ।
ਹੂੰ
ਬੀਜੇਪੀ ਦੇ ਨਾਲ ਨਾਲ ਮਨਪ੍ਰੀਤ ਬਾਦਲ ਨੂੰ ਆਪਣੀ ਪਰਸਨੈਲਿਟੀ ਦਾ ਨੁਕਸਾਨ ਵੀ ਝੱਲਣਾ ਪਿਆ ਕਿ ਲੋਕਾਂ ਦੇ ਵਿੱਚ ਨਹੀਂ ਰਹੇ।
ਹੂੰ ਬਿਲਕੁਲ।
ਤੁਸੀਂ ਕਦੋਂ ਦੇਖਿਆ ਸੀ ਮਨਪ੍ਰੀਤ ਬਾਦਲ ਨੂੰ ਦੋ ਹਜ਼ਾਰ ਬਾਈ ਤੋਂ ਬਾਅਦ ਉਤਾਰਿਆ ਗਿਆ?
ਬਹੁਤ ਬਹੁਤ ਟਾਈਮ ਹੋ ਗਿਆ ਪਹਿਲੇ ਜਦੋਂ ਉਹਨਾਂ ਨੂੰ ਉਤਾਰਿਆ ਗਿਆ, ਜਦੋਂ ਚੰਨੀ ਸਰਕਾਰ ਬਣੀ, ਉਸ ਤੋਂ ਬਾਅਦ ਤਾਂ ਦਿਖੇ ਨਹੀਂ।
ਬਹੁਤ ਜ਼ਿਆਦਾ ਨਹੀਂ ਦਿਖੇ, ਹਾਲਾਂਕਿ ਵਿੱਚੋਂ ਬਿਮਾਰ ਵੀ ਰਹੇ, ਵਿੱਚੋਂ ਇਹਨਾਂ ਦਾ ਆਪਰੇਟ ਵੀ ਹੋਇਆ, ਪਰ ਨਹੀਂ ਦਿਖੇ।
ਹੂੰ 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 ਪਰ ਇੱਕ ਇੱਕ ਤੁਸੀਂ ਇਹ ਵੀ ਸੋਚੋ ਨਾ, ਉਹਨਾਂ ਦੀ ਪਰਸਨੈਲਿਟੀ ਵੀ, ਉਹਨਾਂ ਦੀ ਕੋਈ ਫੋਟੋ ਦੇਖਦਾ ਹੈ ਨਾ ਤਾਂ ਸਿੱਧਾ ਸਿੱਧਾ ਇਹੀ ਕਹਿੰਦਾ ਹੈ ਖਜ਼ਾਨਾ ਖਾਲੀ ਖਜ਼ਾਨਾ ਮੰਤਰੀ ਆ ਗਿਆ, ਖਾਲੀ ਖਜ਼ਾਨਾ ਮੰਤਰੀ ਆ ਗਿਆ।
ਲੋਕਾਂ ਦਾ ਲੀਡਰ ਇੱਥੇ। ਹੂੰ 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 ਬਿਲਕੁਲ ਬਿਲਕੁਲ।
ਇੱਕ ਉਹਨਾਂ ਦੀ ਪਰਸਨੈਲਿਟੀ ਵੀ ਉਸ ਤਰ੍ਹਾਂ ਦੀ ਡਿਵੈਲਪ ਹੋ ਗਈ ਤੇ ਉਹਨਾਂ ਨੇ ਮੈਨੂੰ ਨਹੀਂ ਲੱਗਦਾ ਆਪਣੀ ਪਰਸਨੈਲਿਟੀ ਨੂੰ ਹੋਰ ਗਲੋਰੀਫਾਈ ਜਾਂ ਵਧੀਆ ਕਰਨ ਦੀ ਕੋਸ਼ਿਸ਼ ਨਹੀਂ ਕੀਤੀ।
ਹੂੰ
ਤੇ ਇੱਕ ਜਿਹੜਾ ਬਾਰ-ਬਾਰ ਆ ਕੇ ਉੱਥੇ Gidderbaha ਜਾ ਕੇ ਇਹ ਕਹਿਣਾ ਮੈਂ ਇਹ ਕੀਤਾ, ਮੈਂ ਇਹ ਕੀਤਾ, ਲੋਕੀ ਕਹਿੰਦੇ ਤੂੰ ਥੋੜ੍ਹਾ ਨਾ ਕੀਤਾ, ਅਸੀਂ ਤਾਂ ਮਤਲਬ ਸੇਵਾ ਲਈ ਆ ਨਾ, ਮੈਂ ਮੈਂ ਵਾਲੀ ਜਿਹੜੀ ਗੱਲ ਆ ਨਾ, ਉਹ ਵੀ ਕਿਤੇ ਨਾ ਕਿਤੇ ਨੈਗੇਟਿਵ ਹੀ ਆਪਣਾ ਪ੍ਰਚਾਰ ਉਹਨਾਂ ਦਾ ਹੋਇਆ।
ਮੈਨੂੰ ਇੱਕ ਚੀਜ਼ ਜੋ ਡਿੰਪੀ ਢਿੱਲੋਂ ਦੇ ਹੱਕ ਦੇ ਵਿੱਚ ਭੁਗਤਦੀ ਹੋਈ ਇੱਕ ਹੋਰ ਦਿਖੀ, ਜੋ ਤੁਸੀਂ ਜਿਵੇਂ ਤੁਸੀਂ ਮਨਪ੍ਰੀਤ ਬਾਦਲ ਜ਼ਿਕਰ ਕੀਤਾ, ਲੋਕਾਂ ਦਾ ਲੀਡਰ ਹੋਣਾ, ਉਹਦਾ ਸਿਹਰਾ ਮੈਨੂੰ ਲੱਗਦਾ ਹੈ ਉਹ ਫੈਕਟਰ ਜੋ ਹੈ ਡਿੰਪੀ ਢਿੱਲੋਂ ਦੇ ਹੱਕ ਦੇ ਵਿੱਚ ਭੁਗਤਿਆ, ਲੋਕਾਂ ਦੇ ਵਿੱਚ ਵਿਚਰਨਾ, ਕਿਉਂਕਿ ਅਕਾਲੀ ਦਲ ਦੀ Gidderbaha 'ਚ ਕਮਾਂਡ ਇਹਨਾਂ ਕੋਲ ਹੀ ਸੀ ਤੇ ਉਹਨਾਂ ਨੇ ਇੱਕ ਵਨ ਟੂ ਵਨ ਰਾਬਤਾ ਬਣਾ ਕੇ ਰੱਖਿਆ, ਤੇ ਵੱਡੇ ਲੀਡਰ ਇੰਨਾ ਵਨ ਟੂ ਵਨ ਰਾਬਤਾ ਤਾਂ ਸਿਰਫ ਚੋਣਾਂ ਵੇਲੇ ਬਣਾਉਂਦੇ ਨੇ, ਆਸੇ-ਪਾਸੇ ਨਹੀਂ ਵੇਖਦੇ ਹੈਗੇ।
ਹੂੰ ਹੂੰ ਬਿਲਕੁਲ। ਹੂੰ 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 ਬਿਲਕੁਲ। ਹਾਂ ਬਿਲਕੁਲ ਜੀ।
ਸੋ ਮੈਨੂੰ ਲੱਗਦਾ ਕਿ ਇੱਥੇ ਡਿੰਪੀ ਢਿੱਲੋਂ ਜਿੱਤੇ ਨੇ ਤੇ ਨਾਲ ਉਹਨਾਂ ਦੇ ਆਮ ਆਦਮੀ ਪਾਰਟੀ ਜਿੱਤੀ ਹੈ।
ਹੂੰ ਹੂੰ ਮਤਲਬ ਡਿੰਪੀ ਢਿੱਲੋਂ ਦੇ ਜਿੱਤਣ ਨਾਲ ਆਮ ਆਦਮੀ ਪਾਰਟੀ ਜਿੱਤੀ ਹੈ। ਤੇ ਆਖਰੀ ਸਵਾਲ ਮੇਰਾ ਤੁਹਾਡੇ ਕੋਲ ਰਹੂਗਾ ਕਿ ਇੱਕ ਪਰਸੈਪਸ਼ਨ ਬਣਾ ਲੈਣੀ ਵੱਡੇ ਵੱਡੇ ਸੁਪਨਿਆਂ ਦੀ, ਇੱਕ ਪਰਸੈਪਸ਼ਨ ਬਣਾ ਲੈਣੀ ਵੱਡੀ ਕੁਰਸੀ ਦੀ, ਤੇ ਉਹ ਵੱਡੀ ਕੁਰਸੀ ਤੱਕ ਪਹੁੰਚਣ ਲਈ ਤੁਸੀਂ ਆਪਣੀ ਛੋਟੀ ਕੁਰਸੀ ਵੀ ਗਵਾ ਦਿੱਤੀ।
ਹੂੰ
ਵੜਿੰਗ ਪਰਿਵਾਰ ਦੀ ਜੇ ਮੈਂ ਗੱਲ ਕਰਾਂ, ਉਹਨਾਂ ਦੀਆਂ ਹਰ ਜਗ੍ਹਾ ਤੇ ਵੱਡੀਆਂ ਕੁਰਸੀਆਂ, ਮੈਂ ਮੁੱਖ ਮੰਤਰੀ ਜਾਂ ਸਮਥਿੰਗ ਇਦਾਂ ਦੀਆਂ ਗੱਲਾਂ ਚੱਲਦੀਆਂ ਪਈਆਂ ਸੀਗੀਆਂ ਸੋਸ਼ਲ ਮੀਡੀਆ ਦੇ ਉੱਤੇ ਕਾਫੀ, ਤੇ ਦੂਸਰੇ ਵਿਰੋਧੀ ਵੀ ਇਹੀ ਇਲਜ਼ਾਮ ਲਗਾ ਰਹੇ ਸੀਗੇ ਕਿ ਜਿਵੇਂ ਆਪਾਂ ਸੁਨੀਲ ਜਾਖੜ ਦੀ ਗੱਲ ਕਰਾਂ ਕਿ ਪੱਗ ਬੰਨ੍ਹ ਕੇ ਮੁੱਖ ਮੰਤਰੀ ਦੀ ਰੇਸ ਵਿੱਚ ਆਪਣੇ ਆਪ ਨੂੰ ਸਮਝ ਰਹੇ ਨੇ, ਪਰ ਉਹ ਜਿਹੜੀ ਰੇਸ ਬਹੁਤ ਦੂਰ ਹੈ, ਹੁਣ ਸਮਝ ਜਾਣਾ ਚਾਹੀਦਾ।
ਹੂੰ ਬਿਲਕੁਲ, ਰਾਜਾ ਵੜਿੰਗ ਦੇ ਜੋ ਸੁਪਨੇ ਨੇ, ਵੜਿੰਗ ਪਰਿਵਾਰ ਦੇ ਜੋ ਸੁਪਨੇ ਨੇ, ਉਹ ਸਭ ਨੂੰ ਬਹੁਤ ਕਲੀਅਰਲੀ ਦਿਖ ਰਹੇ ਸੀ।
ਹੂੰ ਹੂੰ ਹੂੰ
ਮੈਨੂੰ ਲੱਗਦਾ ਠੀਕ ਹੈ ਇੱਕ ਹੋਣਾ ਕਿ ਗੋਲ ਹੋਣਾ ਜ਼ਰੂਰੀ ਹੈ।
ਬਿਲਕੁਲ, ਲਾਈਫ ਦਾ ਗੋਲ ਹੋਣਾ ਜ਼ਰੂਰੀ ਹੈ।
ਤੁਸੀਂ ਪੋਲਿਟਿਕਸ 'ਚੋਂ, ਤੁਸੀਂ ਕਿਸੇ ਪ੍ਰੋਫੈਸ਼ਨ 'ਚ ਜਰਨਲਿਸਟ ਆ, ਸਾਡਾ ਵੀ ਗੋਲ ਹੈ ਕਿ ਅਸੀਂ ਇਸ ਕੁਰਸੀ ਤੱਕ ਪਹੁੰਚਣਾ ਹੈ, ਪਰ ਵਾਰ-ਵਾਰ ਉਸੇ ਕੁਰਸੀ ਤੇ ਸਟ੍ਰੈਸ ਕਰੀ ਜਾਣਾ ਤੇ ਤੁਸੀਂ ਪ੍ਰਚਾਰ ਕਰ ਰਹੇ ਹੋ ਅਜੇ ਜ਼ਿਮਨੀ ਚੋਣ ਦੇ ਲਈ ਤੇ ਤੁਸੀਂ ਲੋਕਾਂ ਨੂੰ ਸੁਪਨੇ ਵਿਖਾ ਰਹੇ ਹੋ ਦੋ ਹਜ਼ਾਰ ਸਤਾਈ ਦੇ ਕਿ ਮੈਂ ਵੱਡੀ ਕੁਰਸੀ ਤੇ ਪਹੁੰਚਣ ਵਾਲਾ, ਫਿਰ ਦੇਖਣਾ ਤੁਹਾਡੇ ਮੁੰਡੇ ਦੀ ਕਲਮ 'ਚ ਕਿੰਨੀ ਤਾਕਤ ਆ ਜਾਏਗੀ।
ਹੂੰ ਹੂੰ ਬਿਲਕੁਲ। ਹੂੰ ਬਿਲਕੁਲ। ਹਾਂ। ਹੂੰ
ਇਹ ਗੱਲਾਂ ਕਹਿਣਾ ਉਹ ਮੈਨੂੰ ਲੱਗਦਾ ਹੈ ਕਿ ਥੋੜਾ ਜਿਹਾ ਨੈਗੇਟਿਵ ਰਿਹਾ। ਹਾਲਾਂਕਿ ਉਹ ਵੀ ਪ੍ਰਚਾਰ ਦਾ ਇੱਕ ਹਿੱਸਾ ਹੁੰਦਾ, ਪਰ ਜਦੋਂ ਅਸੀਂ ਉਸ ਤੇ ਸਟ੍ਰੈਸ ਕਰਕੇ ਉਹਨੂੰ ਥੋੜਾ ਡੀਕੋਡ ਕਰੀਏ ਤੇ ਫਿਰ ਗੱਲ ਥੋੜੀ ਅਜੀਬ ਜਿਹੀ ਲੱਗਦੀ ਹੈ।
ਹੂੰ ਬਿਲਕੁਲ।
ਹਾਲਾਂਕਿ ਰਾਜਾ ਵੜਿੰਗ ਤੇ ਅੰਮ੍ਰਿਤਾ ਵੜਿੰਗ ਦਾ ਪ੍ਰਚਾਰ ਕਰਨ ਦਾ ਤਰੀਕਾ ਬੜਾ ਵਨ ਟੂ ਵਨ ਰਿਹਾ, ਉਹਨਾਂ ਨੇ ਬੜੀਆਂ ਸਾਦੀਆਂ ਜੀਆਂ ਗੱਲਾਂ ਕਰਕੇ ਲੋਕਾਂ ਨੂੰ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ, ਪਰ ਉਹ ਕੰਮ ਨਹੀਂ ਕੀਤਾ।
ਹੂੰ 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 ਨਹੀਂ, ਕੰਮ ਨਹੀਂ ਕੀਤਾ।
ਜਿਵੇਂ ਰਾਜਾ ਵੜਿੰਗ ਦੀ ਗੱਲ ਸੀ ਕਿ ਮੇਰੀ ਘਰਵਾਲੀ ਚਲ ਜਾਂਦੀ ਹੈ ਸਵੇਰੇ, ਰਾਤੀ ਆਉਂਦੀ ਹੈ ਤੇ ਫਿਰ ਰੋਟੀਆਂ ਕੌਣ ਪਕਾਊਗਾ, ਉਹ ਚੀਜ਼ਾਂ ਉਹਨਾਂ ਨੇ ਬੋਲੀ ਤਾਂ ਗੱਲ ਬਹੁਤ ਲਾਈਟ ਵੇ 'ਚ ਹੀ ਸੀ, ਪਰ ਉਹਦੀ ਵਿਵਾਦ ਹੋਰ ਬਣ ਗਿਆ, ਫਿਰ ਅੰਮ੍ਰਿਤਾ ਵੜਿੰਗ ਨੂੰ ਵੀ ਅੱਗੇ ਆਉਣਾ ਪਿਆ।
ਬਿਲਕੁਲ। ਹੂੰ ਬਿਲਕੁਲ।
ਤੋਂ ਵੱਡੀ ਕੁਰਸੀ ਦੇ ਜਿਹੜੇ ਸੁਪਨੇ ਸੀ ਉਹ ਤੇ ਮੈਨੂੰ ਲੱਗਦਾ ਲੋਕਾਂ ਨੇ ਰਾਜਾ ਵੜਿੰਗ ਦਾ ਸਾਥ ਨਹੀਂ ਦਿੱਤਾ ਤੇ ਲੋਕਾਂ ਦਾ ਲੀਡਰ ਅਸੀਂ ਕਹਿ ਸਕਦੇ ਡਿੰਪੀ ਢਿੱਲੋਂ ਨੂੰ, ਤੇ ਜੋ ਉਹਨਾਂ ਦੀ ਪਰਸਨੈਲਿਟੀ ਰਹੀ ਹੈ, ਜਜ਼ਬਾਤੀ ਵੋਟ, ਅਕਾਲੀ ਦਲ ਦੀ ਵੋਟ, ਤਮਾਮ ਚੀਜ਼ਾਂ ਡਿੰਪੀ ਢਿੱਲੋਂ ਦੇ ਹੱਕ ਦੇ ਵਿੱਚ ਭੁਗਤੀਆਂ।
ਹੂੰ ਬਿਲਕੁਲ ਡਿੰਪੀ ਢਿੱਲੋਂ ਦੇ ਹੱਕ 'ਚ। ਸੋ ਅਖੀਰ 'ਚ ਇਹੀ ਗੱਲ ਹੈ ਕਿ ਆਮ ਆਦਮੀ ਪਾਰਟੀ ਚਾਹੇ ਕੋਈ ਵੀ ਤੰਤਰ ਹੋਵੇ ਜਾਂ ਫਿਰ ਯੰਤਰ ਹੋਵੇ, ਤਿੰਨ ਸੀਟਾਂ ਆਮ ਆਦਮੀ ਪਾਰਟੀ ਜ਼ਿਮਨੀ ਚੋਣਾਂ ਦੇ ਵਿੱਚ ਜਿੱਤ ਗਈ ਹੈ। ਤੇ ਵੱਡੀ ਗੱਲ ਇਹ ਹੈ ਕਿ ਜਿਹੜੀਆਂ ਸੀਟਾਂ ਦੇ ਉੱਤੇ ਕਾਂਗਰਸ ਆਪਣੇ ਆਪ ਨੂੰ ਕਾਬਜ਼ ਸਮਝ ਰਹੀ ਸੀ ਜਾਂ ਫਿਰ ਕਹਿ ਸਕਦੇ ਆ ਕਿਤੇ ਕਿਤੇ ਓਵਰ ਕੌਨਫੀਡੈਂਟ ਦਿਖ ਰਹੀ ਸੀ, ਉਹ ਕਿਤੇ ਨਾ ਕਿਤੇ ਖਤਮ ਹੋ ਗਿਆ ਹੈ ਤੇ ਹੁਣ ਉੱਥੇ ਉਸ ਜਗ੍ਹਾ ਤੇ ਆਮ ਆਦਮੀ ਪਾਰਟੀ ਕਾਬਜ਼ ਹੋ ਗਈ ਹੈ। ਤੇ ਇੱਥੇ ਕਾਂਗਰਸ ਨੂੰ ਬਹੁਤ ਸੋਚਣ ਦੀ ਲੋੜ ਹੈ, ਕਿਉਂਕਿ ਜੇਕਰ ਦੋ ਹਜ਼ਾਰ ਸਤਾਈ ਦੇ ਵਿੱਚ ਆਪਣੀ ਸਰਕਾਰ ਬਣਾਉਣੀ ਹੈ ਤੇ ਬਹੁਤ ਕੰਮ ਕਰਨ ਦੀ ਲੋੜ ਹੈ, ਜਿਸ ਤਰ੍ਹਾਂ ਦੇ ਹਾਲਾਤ ਅੱਜ ਜ਼ਿਮਨੀ ਚੋਣਾਂ ਦੇ ਰਿਜ਼ਲਟ ਦੇ ਵਿੱਚ ਵੇਖਣ ਨੂੰ ਮਿਲੇ ਨੇ। ਸੋ ਤੁਹਾਡਾ ਕੀ ਕੁਝ ਕਹਿਣਾ ਹੈ Gidderbaha ਦੀ ਚੋਣ ਦੇ ਉੱਤੇ ਤੇ ਬਾਕੀ ਆਲ ਓਵਰ ਤੁਸੀਂ ਕਿਵੇਂ ਦੇਖੀਆਂ ਜ਼ਿਮਨੀ ਚੋਣਾਂ, ਤੇ ਤੁਸੀਂ ਵੀ ਕਮੈਂਟ ਕਰਕੇ ਜਰੂਰ ਦੱਸੋ ਤਾਂ ਕਿ ਸਾਨੂੰ ਪਤਾ ਲੱਗ ਸਕੇ ਤੁਹਾਡੇ ਮਨਾਂ ਦੇ ਵਿੱਚ ਕੀ ਚੱਲ ਰਿਹਾ ਸੀ। ਤੇ ਹੁਣ ਜਿਹੜੇ ਜਿੱਤੇ ਨੇ ਆਮ ਆਦਮੀ ਪਾਰਟੀ ਦੇ ਤਿੰਨ ਐਮਐਲਏ ਤੇ ਦੋ ਸਾਲ ਢਾਈ ਸਾਲ ਰਹਿ ਗਏ ਨੇ, ਤੁਹਾਡੀਆਂ ਕੀ ਉਮੀਦਾਂ ਨੇ ਕਿ ਤੁਹਾਡੀ ਉਮੀਦਾਂ ਉਹ ਪੂਰੀਆਂ ਕਰ ਸਕਣਗੇ ਜਾਂ ਫਿਰ ਨਹੀਂ? ਤੇ ਜਰੂਰ ਆਪਣੇ ਕਮੈਂਟ ਕਰਕੇ ਸਾਡੇ ਨਾਲ ਸਾਂਝਾ ਕਰੋ ਤੇ ਦੇਖਦੇ ਰਹੋ Punjab Tak.
ਸਤਿ ਸ਼੍ਰੀ ਅਕਾਲ।